ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਅੱਜ ਅਸੀਂ ਆਪਦੇ ਨਿਊ ਬਲੌਗ ਦੀ ਸਟਾਰਟਿੰਗ ਕਰ ਰਹੇ ਹਾਂਗੇ ਤੇ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਿਆ ਕਰੋ ਤੇ ਜਿਹੜਾ ਸਾਡੇ ਚੈਨਲ ਨੂੰ ਅੱਗੇ ਵਧਣ ਦਾ ਮੌਕਾ ਮਿਲੇ। ਹਾਂਜੀ, ਤੇ ਆ ਮੇਰਾ ਬੇਟਾ ਤੇ ਆ ਸਾਡੀ ਰਾਣੋ ਤੇ ਸਾਡੀ ਮੱਝ ਸੂ ਪਈ ਜੀ। ਤੇ ਹੁਣ ਅਸੀਂ ਪਾ ਰਹੇ ਹਾਂ ਪੱਠੇ ਪਸ਼ੂਆਂ ਦਾ। ਸ਼ਾਮ ਦਾ ਟਾਈਮ ਹੋ ਚੁੱਕਿਆ ਹੈਗਾ ਪੱਠਿਆਂ ਦਾ।
ਆ ਮੇਰਾ ਡੈਡੀ ਪੱਠੇ ਲਾ ਰਿਹਾ। ਆ ਦੇਖੋ, ਸਾਡੀ ਮੱਝ ਸੂਈ ਹੋਈ ਆ। ਆ ਦੇਖੋ, ਇਹ ਵੀ ਮੱਝਾਂ ਨੇ, ਸੂਣ ਵਾਲੀਆਂ ਨੇ। ਆ ਦੇਖੋ ਸਾਡੀ ਰਾਣੋ, ਆ ਦੇਖੋ ਸਾਡਾ ਪਾਪਾ, ਉਹ ਦੇਖੋ ਸਾਡੀਆਂ ਗਾਈਆਂ। ਗਾਈਆਂ ਨੇ, ਦੇਖ ਲਈਆਂ। ਦੇਖੋ, ਆ ਦੇਖੋ ਸਾਡੀ ਕੁੱਤੀ, ਉਹ ਦੇਖੋ ਸਾਡੇ ਤਕੂਰੇ, ਕਤੂਰੇ, ਸੂਈ ਹੋਈ ਆ ਉਹ। ਉਹਨੂੰ ਮੇਰੀ ਮੰਮੀ ਪਾ ਰਹੀ ਆ ਕੱਪੜੇ, ਮੇਰਾ ਡੈਡੀ ਪੱਠੇ ਲਾ ਰਿਹਾ ਗਾ। ਹੁਣ ਆਪਾਂ ਤੁਹਾਨੂੰ ਪਿੱਛੇ ਜਾ ਕੇ ਏਰੀਆ ਦਿਖਾਉਂਦੇ ਆ ਤੁਹਾਨੂੰ ਪਿੱਛੇ ਲਾ, ਜਿੱਥੇ ਪਾਪੇ ਨੇ ਸਾਡੇ ਗੋਭੀ ਲਾਈ ਹੋਈ ਆ, ਹੁਣੀ ਲਾਈ ਆਗੀ। ਉਹ ਦੇਖੋ ਸਾਡੇ, ਦੇਖੋ ਉਹਦੇ ਸਕੂਲ ਵੈਨ ਖੜੀ ਹੋਈ ਆ। ਆਹ ਦੇਖੋ ਸਾਡਾ ਪੌਦਾ ਅਮਰੂਦਾਂ ਦਾ, ਅਮਰੂਦਾਂ ਦਾ ਪੌਦਾ ਹੈ। ਆਹ ਸਾਡੇ ਗਾਈਆਂ ਦੇ ਪੱਠੇ। ਉਹ ਦੇਖੋ ਸਾਡਾ ਵਿਊ। ਆਹ ਦੇਖੋ ਮਿਰਚਾਂ ਦਾ ਬੂਟਾ। ਆਹ ਦੇਖੋ ਜਿੱਥੇ ਸਾਡੇ ਪਾਪੇ ਨੇ ਲਾਏ ਹੋਏ ਆਗੇ। ਦੇਖੋ ਸਾਡੇ ਪਾਪੇ ਨੇ ਲਾਏ ਹੋਏ ਆ ਕੱਦੂ। ਦੇਖੋ ਪਾਣੀ ਲਾ ਚੁੱਕਿਆ। ਹੁਣ ਦੇਖੋ ਆਪਾਂ ਹੁਣ ਜਾਂਦੇ ਆ ਉਧਰ, ਆਪਦਾ ਘਰ ਦਿਖਾਉਂਦੇ ਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਸਾਡਾ ਘਰ। ਆਹ ਦੇਖੋ ਦਾਦੀ ਕੱਦੂ ਚੀਰਦੀ ਆਗੀ। ਆਹ ਦੇਖੋ ਸਾਡੀਆਂ ਗਾਈਆਂ, ਫੇਰ ਤੋਂ ਦਿਖਾ ਦਿੰਨਾ ਤੁਹਾਨੂੰ। ਆਹ ਦੇਖੋ ਸਾਡਾ ਡੈਡੀ ਪੱਠੇ ਲਾ ਰਿਹਾ ਹੁਣ। ਸਾਡੀ ਆ ਫੇਰ ਰਾਣੋ ਦਿਖਾ। ਸਾਡੀ ਸੂਈ ਆ ਕੁੱਤੀ, ਦੇਖੋ ਇਹਦੇ ਤਕੂਰੇ, ਦੇਖੋ, ਦੇਖੋ ਆਹ ਦੇ ਚਾਰ ਕਤੂਰੇ, ਦੇਖੋ ਮੇਰੇ ਪਿੱਛੇ ਪਿੱਛੇ ਆ ਰਹੇ ਹੈ। ਉਹ ਸਾਡੀ ਕੁੱਤੀ ਸੂਈ ਹੋਈ ਆ, ਆ ਗਈ।
ਹੁਣ ਸਾਡੀ ਫੇਰ ਇੱਥੇ ਨਾਰ ਤੇ ਫਲ ਆ ਗਏ ਆ। ਦੇਖੋ, ਪਹਿਲਾਂ ਗਾਣੇ ਸਾਣੇ ਨੇ ਖਾ ਲਿਆ ਸੀਗਾ, ਹੁਣ ਫੇਰ ਉੱਗਿਆ ਆ। ਦੇਖੋ, ਹੁਣ ਜਿਵੇਂ ਤਿਆਰ ਹੋ ਗਿਆ। ਹੁਣ ਆਪਾਂ ਘਰ ਦਿਖਾਵਾਂਗੇ ਸਾਰਿਆਂ ਦੇ। ਚਾਚੇ ਕਾ ਘਰ ਹੈਗਾ, ਇਹਨੂੰ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਅੱਧਾ। ਆਹ ਦੇਖੋ ਸਾਡੀ ਕੋਠੀ, ਉਹ ਦੇਖੋ, ਦੇਖੋ ਬਾਹਰਲਾ ਵਿਊ। ਆ ਸਾਡੀ ਨਿੰਮ ਆ ਗਈ ਸਾਂਝੀ ਸਾਰਿਆਂ ਦੀ। ਆਹ ਦੇਖੋ ਕੋਠੀ, ਆਹ ਸਾਡੇ ਸੱਤੂ ਚਾਚੇ ਕਾ ਘਰ ਹੈਗਾ। ਆਹ ਦੇਖੋ ਸਾਡੀ, ਇਹ ਵੀ ਚਾਚੀ ਦਾ ਹੀ ਘਰ ਹੈਗਾ। ਦੇਖੋ ਸਾਰੇ, ਦੇਖੋ ਉਹ ਨੇ ਮੱਝਾਂ ਚਾਰੀ ਜਾਂਦਾ ਪਾਪਾ ਸਾਡਾ, ਇਹ ਵੀ ਸਾਡਾ ਹੀ ਹੈਗਾ। ਆਹ ਦੇਖੋ ਕਤੂਰੇ ਦੁੱਧ ਚੁੰਗੀ ਜਾਂਦੇ। ਉਹ ਦੇਖੋ ਸਾਡਾ ਟਰੈਕਟਰ, ਹੁਣ ਇਹ ਵੀ ਵੇਚਣਾ ਗਾ। ਇਹ ਵੀ ਗਾਈਆਂ ਦੀ ਵੀ ਵੀਡੀਓ ਬਣਾਈ ਹੋਈ ਆ, ਉਹ ਵੀ ਵਿਕ ਜਾਣਗੇ ਇੱਕ ਅੱਧੇ ਦਿਨ। ਹੁਣ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਨੂੰ ਕਮੈਂਟ, ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ। ਬੰਦ ਕਰ। ਕਾਊ ਨੇਗੇ। ਆ ਦੇਖੋ, ਸਾਡੀ ਪਤਾ ਨਹੀਂ ਕੁੱਤੀ ਵੀ ਕਾਊ ਆ। ਦੇਖੋ, ਸਾਡੀ ਮੰਮੀ ਹੁਣ ਗਾਈਆਂ ਬੰਨ੍ਹਦੀ ਆਗੀ। ਉਹ ਦੇਖੋ, ਮੇਰਾ ਡੈਡੀ ਹਜੇ ਤੱਕ ਪੱਠੇ ਹੀ ਲਈ ਜਾਂਦਾ ਗਾ। ਆਹ ਦੇਖੋ ਸਾਡੀ ਕੱਟੀ, ਆਹ ਦੇਖੋ ਸਾਡੀ ਦੂਸਰੀ ਕੁੱਤੀ, ਇਹਦਾ ਨਾਂ ਹੈਗਾ ਸਟੈਫੀ। ਇਹ ਦੇਖੋ ਸਾਡੀ ਕੱਟੀ। ਮੇਰੇ ਡੈਡੀ ਖੇਡੀ ਜਾ ਰਹੇ ਨੇ। ਉਹ ਦੇਖੋ, ਉਹਦੇ ਝੂਲੇ ਨੇਗੇ। ਇੱਥੇ ਕਬੱਡੀ ਹੋ ਕੇ ਹਟੀ ਸੀ। ਆ ਦੇਖੋ, ਆਹ ਨਾ ਤੁਹਾਨੂੰ, ਆਹ ਕਬੱਡੀ ਹੋ ਕੇ ਹਟੀ ਸੀਗੀ। ਜੇ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮੈਂ ਵੀਡੀਓ ਬੰਦ ਕਰਤਾ। ਪੌੜੀਆਂ ਉੱਤੇ ਚੜ੍ਹਦੇ ਹਾਂ। ਮੈਂ ਤੈਨੂੰ ਬਾਹਰਲਾ ਮਾਹੌਲ ਦਿਖਾਉਣ ਲੱਗਿਆ। ਦੇਖੋ, ਆਹ ਦੇਖੋ, ਆਹ ਦੇਖੋ, ਫੜੋ। ਆਹ ਦੇਖੋ, ਹੁਣ ਮੈਂ ਤੁਹਾਨੂੰ ਸਾਰਾ ਦਾ ਵਿਊ ਦਿਖਾਊਂਗਾ। ਦੇਖੋ, ਦੇਖੋ, ਤੁਹਾਨੂੰ ਵਿਊ ਦਿਖਾਊਂਗਾ। ਦੇਖੋ ਮਾੜਾ ਜਿਹਾ, ਦੇਖੋ ਮਾੜਾ ਜਿਹਾ। ਦੇਖੋ, ਉਹਦੇ ਉੱਤੇ ਮੇਰੇ ਡੈਡੀ ਵਰਗੇ ਖੇਡੀ ਜਾਂਦੇ ਆ। ਇੱਥੇ ਮੈਂ ਵਲੌਗ ਬਣਾਉਂਦਾ ਗਾ। ਉਹਦੇ ਨਿੱਕਾ ਵਦੇ। ਹੁਣ ਮੈਂ ਉਹ ਝੂਲਿਆਂ ਤੇ ਜਾਊਂਗਾ। ਹੁਣ ਮੈਂ ਝੂਲਿਆਂ ਤੇ ਜਾਣਾ ਗਾ, ਝੂਲੇ ਕੇ ਜਾਣਾ ਗਾ ਮੈਂ ਹੁਣ। ਹੁਣ ਮੈਂ ਪੌੜੀਆਂ ਤੋਂ ਉਤਰ ਰਿਹਾ। ਫੁੱਟਬਾਲ ਖੇਡੀ ਜਾਂਦੇ ਇੱਥੇ। ਮੈਂ ਤੁਹਾਨੂੰ ਦੁਬਾਰਾ ਤੇ ਦਿਖਾਉਣਾ, ਡੈਡੀ ਖੇਡੀ ਜਾਂਦਾ। ਉਹਦੇ ਝੂਲੇ, ਉਹਦੇ ਬਾਈ ਹੁਣੀ ਜਾਂਦੇ। ਆਹ ਟਰੈਕ, ਇੱਥੇ ਰੇਸਾਂ ਵੀ ਹੁੰਦੀਆਂ ਹੁੰਦੀਆਂ, ਐਤਕੀ ਵਾਰ ਵੀ ਹੋਈਆਂ, ਉਹ ਤੇ ਖੇਡੀਆਂ। ਆਹ ਝੂਲੇ ਨੇ, ਦੇਖੋ, ਉਹ ਝੂਲੇ ਨੇ ਪੀਂਘ ਵਾਲੇ। ਹੁਣ ਮੈਂ ਇੱਥੇ ਕਰ ਦਾਂਗਾ। ਹੁਣ ਮੈਂ ਦੇਖੋ, ਇਹ ਐਂ ਤੁਰਦੇ ਨੇ। ਹੁਣ ਮੈਂ ਇਹ ਤੋਂ ਉਤਰ ਦਾਂਗਾ। ਹੁਣ ਮੈਂ ਇਹ ਤੋਂ ਕਰਦਾ, ਦੇਖੋ, ਹੁਣ ਮੈਂ ਇਹ ਤੇ ਕਰਦਾ। ਇਹ ਤੇ ਦੇਖੋ, ਆਹ ਹੁਣ ਮੈਂ ਇਹ ਤੇ ਕਰੀ ਕਰੀ ਜਾਂਦਾ। ਹੁਣ ਮੈਂ ਤੁਹਾਨੂੰ ਦਿਖਾਤਾ ਹੈ ਸਾਰਾ, ਤੁਹਾਨੂੰ ਸਾਰਿਆਂ ਨੂੰ ਦਿਖਾਤਾ ਮੈਂ ਕਿੱਥੇ ਸੀਗਾ, ਸਾਰਾ ਕੁਛ ਮੈਂ ਟੋਟਲੀ ਦੱਸਤਾ। ਉਹ ਵੀ ਦੱਸਤਾ ਜਿੱਥੇ ਮੈਂ ਉਹ ਵੀ ਜਾ ਕੇ ਆਇਆ ਸੀਗਾ। ਦੇਖੋ, ਦਿਖਾ ਦਿੰਦਾ ਤੁਹਾਨੂੰ, ਉੱਥੇ ਵੀ ਜਾ ਕੇ ਆਇਆ ਸੀਗਾ। ਹੁਣ ਮੈਂ ਦੇਖੋ ਆ ਝੂਲਾ ਗਾ, ਉਹ ਵੀ ਝੂਲਾ। ਹੁਣ ਮੈਂ ਇੱਧਰ ਜਾਣਾ। ਉਹ ਵੀ ਮੇਰੇ ਡੈਡੀ ਵਰਗੇ ਖੇਡਦੇ ਆ ਲਾਲ ਸ਼ਰਟ ਵਾਲੇ। ਲਾਲ ਸ਼ਰਟ ਵਾਲੇ ਡੈਡੀ ਮੇਰਾ। ਇੱਥੇ ਬੱਚੇ ਇੰਜੋਏ ਕਰਕੇ ਜਾਂਦੇ ਆ, ਜਿਹੜੇ ਫੁੱਲ ਮਸਤੀ ਕਰਕੇ ਜਾਂਦੇ, ਜਿਹੜੇ ਖੇਡ ਕੇ ਜਾਂਦੇ ਆ। ਆਦੇ ਫਤਿਹ ਵਰਗੇ ਖੇਡੀ ਜਾਂਦੇ ਤੁਹਾਨੂੰ। ਉਹਦੇ ਫਤਿਹ ਖੇਡਾ ਆ ਰਿਹਾ, ਆਰੇ ਖੇਡਾ ਖੜਾ। ਆ ਦੇਖ ਸਟੇਡੀਅਮ 'ਚ। ਉਹ ਦੇਖੋ ਇੱਧਰ ਸਾਰਾ ਵਿਊ। ਉਹ ਦੇਖੋ ਇੱਥੇ ਸਾਰੇ ਜਾਣੇ ਬੱਚੇ ਇੰਜੋਏ ਕਰਕੇ ਜਾਂਦੇ ਆ, ਫੁੱਲ ਮਸਤੀ ਕਰਕੇ ਜਾਂਦੇ ਆ, ਖੇਡ ਕੇ ਜਾਂਦੇ ਆ। ਦੇਖੋ, ਇੰਜੋਏ ਪੂਰਾ ਕਰਦੇ ਆ। ਆ ਦੇਖੋ, ਮੇਰੇ ਰੈੱਡ ਸ਼ਰਟ ਵਾਲਾ ਡੈਡੀ ਖੇਡਦੇ ਇੱਥੇ। ਉਹ ਦੇਖੋ, ਰੈੱਡ ਸ਼ਰਟ ਵਾਲਾ ਡੈਡੀ ਮੇਰੇ ਖੜਾ, ਉਹਦੇ ਖੇਡੀ ਜਾਂਦੇ। ਦੇਖੋ ਸਾਰਿਆਂ ਦਾ ਵੀ। ਉਹ ਇੱਥੇ ਕ੍ਰਿਕਟ ਖੇਡੀ ਜਾਂਦੇ ਆ। ਉਹ ਦੇਖੋ, ਕ੍ਰਿਕਟ ਖੇਡੀ ਜਾਂਦੇ ਆ। ਦੇਖੋ, ਉਧਰ ਕ੍ਰਿਕਟ ਖੇਡੀ ਜਾਂਦੇ। ਇਹ ਦੇਖੋ ਸਾਡਾ ਸਟੇਡੀਅਮ ਭਦੌੜ, ਪਿੰਡ ਭਦੌੜ। ਆ ਦੇਖੋ, ਕਬੱਡੀ ਖੇਡੀ ਜਾਂਦੇ ਆ।
ਉਹ ਦੇਖੋ, ਤੁਹਾਨੂੰ ਪਹਿਲਾਂ ਵੀ ਦਿਖਾਤਾ, ਹੁਣ ਵੀ ਦਿਖਾਉਂਦਾ। ਦੇਖੋ, ਇਹ ਕ੍ਰਿਕਟ ਖੇਡੀ ਜਾਂਦੇ ਆ ਮੇਰੇ ਰੋਨਾਲਡੋ ਵਰਗੇ, ਮੇਰੇ ਡੈਡੀ ਦੇ ਦੋਸਤ ਨੇਗੇ। ਉਹ ਕਦੇ ਕਦੇ ਵਾਰੀ ਇੱਥੇ ਵੀ ਆਉਂਦੇ ਹੁੰਦੇ ਆ, ਮੇਰੇ ਡੈਡੀ ਨਾਲ ਖੇਡ ਕੇ ਵੀ ਜਾਂਦੇ ਹੁੰਦੇ ਆ। ਤੁਹਾਨੂੰ ਸਾਰਾ ਦਿਖਾਤਾ, ਹੁਣ ਤੁਹਾਨੂੰ ਉਹ ਦਿਖਾਉਂਦੇ। ਹੁਣ ਮੈਂ ਝੂਲਿਆਂ ਤੇ ਜਾਣਾ ਹੈਗਾ, ਤੁਹਾਨੂੰ ਸਾਰਾ ਦਿਖਾਊਂਗਾ। ਨਾਲੇ ਆਹ ਇੱਥੇ ਕਬੱਡੀ ਖੇਡਣਾ, ਉਹਦੇ ਨਾਲ ਇੱਥੇ ਖੇਡੀ ਜਾਂਦੇ ਆ ਕਬੱਡੀ। ਇੱਥੇ ਅੱਜ ਮੈਚ ਹੁੰਦੇ ਹੁੰਦੇ ਸੀ, ਹੁਣ ਨਹੀਂ ਹੁੰਦੇ। ਉਹਦੇ ਛੋਟਾ ਫਤਿਹ ਮੇਰੇ ਨਾਲ ਖੇਡਦਾ ਹੁੰਦਾ। ਉਹਦੇ ਇੱਥੇ ਫੁੱਟਬਾਲ ਖੇਡਦੇ ਆ। ਉਹਦੇ ਉੱਥੇ ਮੇਰਾ ਡੈਡੀ ਖੇਡੀ ਜਾਂਦਾ। ਰੈੱਡ ਸ਼ਰਟ ਵਾਲਾ ਮੇਰਾ ਡੈਡੀ ਨੀਗਾ, ਉਹ ਰੈੱਡ ਸ਼ਰਟ ਵਾਲਾ ਮੇਰਾ ਡੈਡੀ ਖੜਾ ਗਾ। ਆਹ ਦੇਖੋ ਇੱਥੇ, ਆ ਵੀ ਮੇਰੇ ਦੇਖਦਾ, ਇਹ ਮੇਰਾ ਦੋਸਤ ਹੀ ਆ। ਆਹ ਦੇਖੋ, ਹੁਣ ਫੇਰ ਦਿਖਾਵਾਂ ਕਬੱਡੀ ਖੇਡ। ਹੁਣ ਮੈਂ ਉਹ ਝੂਲਿਆਂ ਤੇ ਜਾਣਾ, ਉਹ ਦੇਖੋ ਝੂਲਿਆਂ ਤੇ ਜਾਣਾ, ਉਹਦੇ ਛੱਡੇ ਉਹਦੇ ਝੂਲਿਆਂ ਤੇ ਜਾਣਾ। ਮੈਚ ਚੱਲੀ ਜਾਂਦਾ ਦੇਖੋ। ਆਹ ਸਾਡਾ ਫਤਿਹ ਬੈਠਾ। ਆਹ ਦੇਖੋ ਬਾਹਰਲਾ ਵਿਊ। ਆਹ ਦੇਖੋ ਮੇਰਾ ਡੈਡੀ ਲਾਲ ਸ਼ਰਟ ਵਾਲਾ, ਕਿੰਨੀ ਵਾਰ ਦਿਖਾਤਾ ਤੁਹਾਨੂੰ। ਉਹਦੇ ਹੁਣ ਸਾਰੇ ਜਾ ਵੜੇ ਜੈ ਕਰਕੇ। ਦੇਖੋ, ਦੇਖੋ, ਦੇਖੋ ਕਿਵੇਂ ਹੱਸਦੇ ਆ।